ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਤੀਰਥ ਜੀ। ਟੌਪਿਕ ਇਹ ਹੈ ਕਿ ਬਹੁਤ ਸਾਰੀ ਸਾਡੇ ਵਿਦਿਆਰਥੀ ਨੇ ਜਿਹੜੇ ਉਹ ਨੈਗੇਟਿਵਿਟੀ ਦੇ ਦੌਰ 'ਚ ਗੁਜ਼ਰ ਰਹੇ ਨੇ। Canada ਨੂੰ Negative ਤੌਰ ਤੇ ਪ੍ਰਮੋਟ ਵੀ ਬੜਾ ਕੀਤਾ ਗਿਆ ਸੀ ਔਰ ਸਾਡੇ ਬੱਚੇ ਭਾਵੇਂ ਇੰਡੀਆ ਨੇ ਭਾਵੇਂ Canada, Canada ਨੂੰ ਲੈ ਕੇ ਕਾਫੀ ਜ਼ਿਆਦਾ ਨੈਗੇਟਿਵਿਟੀ ਹੈ। ਮੈਂ ਚਾਹੂੰਗਾ ਇਹਨੂੰ ਸਾਰੇ ਪਾਸਿਓਂ ਐਡਰੈਸ ਕਰੋ, ਇਹ ਨੈਗੇਟਿਵਿਟੀ ਕਿਉਂ ਆਈ ਔਰ ਇਹਨੂੰ ਕਿਵੇਂ ਇਹਦੇ ਚੋਂ ਸਾਡੇ ਸਟੂਡੈਂਟ ਬਾਹਰ ਨਿਕਲਣ ਜਾਂ ਇਹਨੂੰ ਕਿਵੇਂ ਹੈਂਡਲ ਕਰਨ। ਸੋ ਬਹੁਤ ਮਹੱਤਵਪੂਰਨ ਟੌਪਿਕ ਹੈ। ਮੈਂ ਚਾਹੂੰਗਾ ਕਿ ਵਿਦਿਆਰਥੀਆਂ ਨੂੰ ਕੋਈ ਕਨਫਿਊਜ਼ਨ ਹੋਵੇ ਤੇ ਤੁਰੰਤ ਤੀਰਥ ਜੀ ਦੇ ਨਾਲ ਤੁਸੀਂ ਸੰਪਰਕ ਕਰੋ। ਮੈਂ ਇਸ ਕਰਕੇ ਵੀ ਤੀਰਥ ਜੀ ਇਹ ਗੱਲ ਦੇ ਉੱਤੇ ਜ਼ੋਰ ਦਿੰਦਾ ਕਿਉਂਕਿ ਤੁਸੀਂ ਹਮੇਸ਼ਾ ਵਿਦਿਆਰਥੀਆਂ ਨੂੰ ਪੋਜ਼ਿਟਿਵ ਬਣਾ ਕੇ ਰੱਖਿਆ। ਸੋ ਤੁਸੀਂ ਸਾਥ ਨਹੀਂ ਛੱਡਿਆ ਵਿਦਿਆਰਥੀਆਂ ਦਾ, ਬਹੁਤ ਸਾਰੇ ਲੋਕ ਛੱਡ ਗਏ। ਸੋ ਇਸ ਕਰਕੇ ਮੈਂ ਚਾਹੂੰਗਾ ਕਿ ਤੁਸੀਂ ਇਹਦੇ ਤੇ ਦਿਓ।
Thank you sir. ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਟਾਰਟਿੰਗ 'ਚ ਹੀ ਮੈਂ ਮਾਫੀ ਮੰਗ ਲਾਂ ਜੇ ਕਿਸੇ ਨੂੰ ਕੋਈ ਗੱਲ ਨਾ ਚੰਗੀ ਲੱਗੇ, ਕਿਉਂਕਿ ਮੈਂ ਅੱਜ ਜਿਹੜੀ ਉਹ ਗੱਲ ਕਰਨੀ ਇੱਕ ਆਪਣੀ ਜ਼ਿੰਦਗੀ ਦੇ ਜ਼ਾਤੀ ਤਜਰਬੇ ਹਮੇਸ਼ਾ ਹੀ ਸਾਂਝੇ ਕਰਦੇ, ਤੇ ਅੱਜ ਦੀ ਵੀਡੀਓ 'ਚ ਵੀ ਕਰੀ ਫੇਰ ਕਰਨਾ ਚਾਹੂੰਗਾ, ਕਿਉਂਕਿ ਮੇਰਾ ਇਸ ਵੀਡੀਓ ਦਾ ਬਣਾਉਣਾ ਇਹ ਮਕਸਦ ਨਹੀਂ ਹੈਗਾ ਕਿ ਹਾਂਜੀ ਜੀ ਸਾਰੇ Canada ਚਲੇ ਜਾਓ, ਫਟਾਫਟ ਆਇਓ, ਇੱਦਾਂ ਹੋ ਜੂ, ਇੱਦਾਂ ਹੋ ਜੂ। ਕੋਈ ਇੱਦਾਂ ਦੀ ਮੈਂ ਕੋਈ ਹਾਈਪ ਨਹੀਂ ਕ੍ਰੀਏਟ ਕਰਨਾ ਚਾਹੁੰਦਾ। ਮੈਂ ਸਿਰਫ ਇੱਕੋ ਚੀਜ਼ ਆ ਕਿ ਜਿਹੜੇ ਬੱਚੇ ਪਹਿਲ ਉਹਨਾਂ ਦੀ, ਜਿਹੜੇ ਬੱਚੇ ਚਲੇ ਗਏ ਆ, ਜਿਹੜੇ ਬੱਚੇ ਉੱਥੇ ਪਹੁੰਚ ਗਏ, ਸਾਡੇ ਤੋਂ ਗਏ, ਬਾਹਰੋਂ ਗਏ, ਮੈਂ ਤਾਂ ਕਹੂੰਗਾ ਸਾਡੇ ਆਪਣੇ ਬੱਚੇ ਆ, ਭੈਣ ਭਰਾਵਾਂ ਦੇ, ਪੰਜਾਬ ਚੋਂ ਸਾਡੇ ਬੱਚੇ ਗਏ, ਛੋਟੇ ਭੈਣ ਭਰਾ ਸਾਰੇ, ਉਹ ਉੱਥੇ ਕਿੱਦਾਂ ਮੋਟੀਵੇਟ ਰਹਿਣ, ਕਿਉਂਕਿ ਇਸ ਵੇਲੇ ਜਿੰਨੀ ਜ਼ਿਆਦਾ Canada ਦੀ ਨੈਗੇਟਿਵਿਟੀ ਉਹਨਾਂ 'ਚ ਆ ਨਾ, ਤਾਂ ਮੈਂ ਆਪਣਾ ਫਰਜ਼ ਸਮਝਦਾ ਕਿ ਹਾਂ ਵੀ ਉਹਨਾਂ ਦੀ ਜ਼ਰੂਰ ਸੁਣੀ ਜਾਏ। ਕਿਉਂਕਿ ਇਸ ਵੇਲੇ ਜਦੋਂ ਬੱਚਾ ਕਦੇ ਹਿੰਮਤ ਕਰਦਾ ਨਾ, ਇਕੱਠੀ ਕਰਦਾ ਕਿ ਬਾ ਹੁਣ ਮੈਂ ਕੁਛ ਕਰਦਾ, ਹੁਣ ਮੈਂ ਕਰਨਾ, ਹੁਣ ਆਉਣ ਵਾਲਾ ਮੇਰਾ ਕੱਲ੍ਹ ਵਧੀਆ ਹੋਊਗਾ, ਪਰ ਜਿਹੜੇ ਆ ਫੋਨ ਆ ਨਾ ਸਾਰਿਆਂ ਦਾ, ਜਦੋਂ ਸਵੇਰੇ ਉੱਠ ਕੇ ਕਿਤੇ ਫੋਨ ਦੇਖਦੇ, ਨੈਗੇਟਿਵਿਟੀ ਦੀ ਵੀਡੀਓਜ਼, ਮੈਂ ਕਹਿੰਦਾ ਸਿਰੇ ਹੀ ਲਾਇਆ ਹੁੰਦਾ। ਤੇ ਅੱਜ ਮੈਂ ਦੱਸਣਾ ਚਾਹੂੰਗਾ ਕਿ ਪਿੱਛੇ ਨਾ ਦੋ ਤਿੰਨ ਦਿਨ ਮੈਨੂੰ ਵੀ ਲੱਗੇ ਤੇ ਮਤਲਬ ਕਿ ਆਪ ਵੀਡੀਓ ਸਰ ਨਾਲ ਬਣਾਉਣ ਨਾ, ਤੇ ਕਿਉਂਕਿ ਮੈਂ ਨਾ ਜਦੋਂ ਵੀਡੀਓ ਦੇਖੀ ਤੇ ਮੈਨੂੰ ਵੀ ਲੱਗਾ ਯਾਰ ਸੱਚਾਈ ਹੈ ਯਾਰ, ਬੱਚਾ ਬੜਾ ਔਖਾ ਹੋ ਰਿਹਾ ਜਾਂ ਕੁਛ ਹੋ ਰਿਹਾ। ਫਿਰ ਮੈਂ ਚੀਜ਼ਾਂ ਨੂੰ ਐਨਾਲਿਸਿਸ ਕੀਤਾ। ਜੇ ਅੱਜ ਦੇਖਿਆ ਜਾਵੇ Canada 'ਚ ਚੱਲਣ ਦਾ ਰਿਸੈਸ਼ਨ, ਅੱਜ ਇੱਕ ਹੋਰ ਦੱਸਣਾ ਚਾਹੂੰਗਾ, ਆਲੇ ਦੁਆਲੇ ਝਾਤੀ ਮਾਰਦੇ, ਇਕੱਲਾ Canada 'ਚ ਨਹੀਂ, ਆਲ ਓਵਰ ਵਰਲਡ 'ਚ ਚੱਲਣ ਦਿਆ ਰਿਸੈਸ਼ਨ, ਯੂ ਐਸ ਏ 'ਚ ਚੱਲਣ ਦਿਆ, ਯੂ ਕੇ 'ਚ ਚੱਲਣ ਦਿਆ, ਇੰਡੀਆ ਦੇ ਵਿੱਚ ਵੀ ਮੈਂ ਤਾਂ ਕਹੂੰ ਸਾਰੀਆਂ ਚੀਜ਼ਾਂ ਚੱਲਣ ਦੀਆਂ। ਸੋ ਰਿਸੈਸ਼ਨ ਚੱਲਣ ਦਿਆ ਤੇ ਉਹ ਰਿਸੈਸ਼ਨ ਚੱਲਦੇ ਆਏ ਆ, ਔਖੇ ਮਾੜੇ Time ਆਉਂਦੇ ਆ, ਚੱਲਦੇ ਆਏ ਆ। ਮਾਪਿਆਂ ਨੂੰ ਕਹੂੰਗਾ ਇਸ ਵੇਲੇ ਆਪਣੇ ਬੱਚਿਆਂ ਦੇ ਮੈਂਟਰ ਬਣੋ, ਇਸ ਵੇਲੇ ਆਪਣੇ ਬੱਚਿਆਂ ਨੂੰ ਧੱਕਿਆਂ ਨਾਲ ਧੱਕੇ ਨਾਲ ਆਪਣੀ ਜ਼ਿੰਦਗੀ ਦੀਆਂ ਗੱਲਾਂ, ਜ਼ਿੰਦਗੀ ਦੇ ਤਜਰਬੇ ਉਹਨਾਂ ਨਾਲ ਸਾਂਝੇ ਕਰੋ, ਕਿਉਂਕਿ ਜ਼ਿੰਦਗੀ 'ਚ ਹੋ ਹੀ ਨਹੀਂ ਸਕਦਾ ਕੋਈ ਵੀ ਬੰਦਾ ਜਿਹੜਾ ਇੱਥੇ ਇਸ ਜ਼ਿੰਦਗੀ ਦੇ ਵਿੱਚ ਬਿਨਾਂ ਧੱਕਿਆਂ ਤੋਂ ਸੈੱਟ ਹੋਇਆ ਹੋਵੇ, ਇਹ ਚਾਂਸ ਹੀ ਨਹੀਂ ਹੈਗਾ ਨਾ। ਹਰ ਬੰਦੇ ਕੋਲ, ਕਾਮਯਾਬ ਬੰਦੇ ਕੋਲ ਸਟੋਰੀਆਂ ਦੀ ਐਂ ਲਾਈਨ ਲੱਗੀ ਹੋਈ ਆ। ਤੇ ਜਿਹੜੇ ਬੱਚਿਆਂ ਨੇ, ਮਾਪਿਆਂ ਨੇ ਆਪਣੇ ਬੱਚੇ ਬਾਹਰ ਭੇਜੇ ਆ ਤੇ ਓਬਵੀਅਸ ਕਾਮਯਾਬ ਹੀ ਆ, ਤਾਂ ਹੀ ਉਹਨਾਂ ਨੇ ਪੈਸੇ ਜੋੜੇ, ਜੋ ਵੀ ਆ ਸਟਰਗਲ ਕਰਕੇ ਆਪਣੇ ਬੱਚੇ ਬਾਹਰ ਭੇਜੇ, ਤਾਂ ਓਬਵੀਅਸ ਕਾਮਯਾਬ, ਉਹਨਾਂ ਕੋਲ ਸਟੋਰੀਆਂ ਹੈਗੀਆਂ। ਤੇ ਅੱਜ ਉਹਨਾਂ ਨੂੰ ਵੀ ਕਹੂੰਗਾ ਆਪਣੀ ਜ਼ਿੰਦਗੀ 'ਚ ਮਾੜਾ ਜਿਹਾ ਬੈਠ ਕੇ ਪਿੱਛੇ ਝਾਤੀ ਮਾਰ ਕੇ ਦੇਖੋ ਕਿੰਨਾ ਸਟਰਗਲ ਉਹਨਾਂ ਨੇ ਕੀਤਾ ਹੋਣਾ। ਜੇ ਕਿਤੇ ਉਹਨਾਂ ਦੇ Time 'ਚ ਵੀ ਇੰਨੀ ਨੈਗਟੀਵਿਟੀ ਹੁੰਦੀ, ਜੇ ਉਹ ਵੀ ਕਿਤੇ ਕੰਮ ਨਵਾਂ ਸ਼ੁਰੂ ਕਰਨ ਲੱਗੇ ਜਾਂ ਕੁਛ ਕਰਨ ਲੱਗੇ, ਉਹਨਾਂ ਨੂੰ ਵੀ ਕਹਿੰਦਾ ਨਹੀਂ ਹੋਣਾ ਜੀ, ਮਾਰੇ ਗਏ, ਲੁੱਟੇ ਗਏ, ਖਤਮ, ਸਾਰੇ ਵਾਪਸ। ਜਿੱਦਾਂ ਹੁਣ Canada 'ਚ ਗੱਲਾਂ ਹੋ ਰਹੀਆਂ, ਸਾਰੇ ਬੱਚੇ ਸਟੂਡੈਂਟ ਬਾਹਰ ਆ ਜਾਣੇ, Work Permit ਕੈਂਸਲ ਹੋ ਜਾਣੇ, ਆਹ ਨੈਗਟੀਵਿਟੀ, ਸਰਕਾਰਾਂ ਨੂੰ ਗਾਲਾਂ ਕੱਢੀ ਜਾ ਰਹੇ ਉੱਥੇ। ਤੁਸੀਂ ਸੋਚੋ ਕਿ ਇਹਦਾ ਇਫੈਕਟ ਉਸ ਬੱਚੇ ਤੇ ਕੀ ਪੈਂਦਾ ਹੋਊਗਾ। ਸਪੈਸ਼ਲੀ ਮੈਂ ਉਹਨਾਂ ਬੱਚਿਆਂ ਦੇ ਮੈਂ ਤਾਂ ਕਹੂੰਗਾ ਸ਼ਲਾਘਾਯੋਗ ਆ, ਸਲੂਟ ਆ ਉਹ ਸਾਰੇ ਬੱਚਿਆਂ ਨੂੰ ਜਿਹੜੇ ਫਿਰ ਵੀ ਇਸ ਮੌਕੇ ਦੇ ਵਿੱਚ ਮਤਲਬ ਕਿ ਸਟਰਗਲ ਦੇ ਵਿੱਚ ਕਰ ਰਹੇ ਆ। ਬਾਕੀ ਯਾਰ Time ਤਾਂ ਔਖਾ ਸੌਖਾ ਨਿਕਲ ਹੀ ਜਾਣਾ, ਓਨਲੀ ਮੈਟਰਸ ਇਸ Time ਦੇ ਵਿੱਚ ਮੈਂ ਆਪਣੇ ਆਪ ਨੂੰ ਮੋਟੀਵੇਟ ਜਾਂ ਪੋਜ਼ਿਟਿਵ ਕਿੱਦਾਂ ਰੱਖ ਸਕਦਾ। Time ਤਾਂ ਬਦਲਣਾ ਹੀ ਬਦਲਣਾ ਇੱਕ ਨਾ ਇੱਕ ਦਿਨ। ਤੇ ਅੱਜ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ Time ਬਦਲਣ ਵਾਸਤੇ ਜੇ ਤੁਸੀਂ ਆਪਣਾ Time ਬਦਲਣਾ, ਸਭ ਤੋਂ ਪਹਿਲਾਂ ਤਾਂ ਆਪਣੀ ਮੋਟੀਵੇਸ਼ਨ। ਉਹ ਲਾਈਫ 'ਚ ਜੇ ਕਾਮਯਾਬ ਹੋਣਾ ਨਾ, ਦੋ ਚੀਜ਼ਾਂ, ਇੱਕ ਤਾਂ ਹੁੰਦੀ ਮੋਟੀਵੇਸ਼ਨ, ਦੂਜੀ ਚੀਜ਼ ਹੁੰਦੀ ਹੈ ਕੰਸਿਸਟੈਂਸੀ। ਇਕੱਲੀ ਮੋਟੀਵੇਸ਼ਨ ਵੀ ਨਹੀਂ ਕੰਮ ਕਰੂਗੀ, ਕੰਸਿਸਟੈਂਸੀ ਵੀ ਚਾਹੀਦੀ ਕਿ ਮੈਂ ਇੱਕ ਕੰਮ ਨੂੰ ਬਾਰ-ਬਾਰ ਰਿਪੀਟ ਕਰਦਾ ਤੇ ਮੈਂ ਆਪਾਂ ਉਹ ਸਕਿੱਲਫੁਲ ਹੋ ਕੇ ਤੇ ਮੈਂ ਸਿਰੇ ਲੱਗ ਹੀ ਜਾਣਾ। ਤੇ ਇਹਦੇ ਵਿੱਚ ਮੈਂ ਇੱਥੇ ਬੱਚਿਆਂ ਨੂੰ ਕਹਿਣਾ ਚਾਹੂੰਗਾ, ਪਹਿਲਾ ਸਟੈਪ ਜਿੱਥੇ ਵੀ ਤੁਹਾਨੂੰ ਨੈਗਟੀਵਿਟੀ ਦਿਸੇ ਨਾ, ਚਾਹੇ ਤੁਸੀਂ ਇਸ ਲਈ Canada 'ਚ ਰਹਿ ਰਹੇ ਆ, Canada 'ਚ ਤੁਸੀਂ ਇੱਥੇ ਆਪਣੀ ਜ਼ਿੰਦਗੀ ਬਣਾਉਣੀ ਆ, ਪਰ ਉਹੀ ਬੰਦਾ ਤੁਹਾਨੂੰ Canada ਬਾਰੇ Negative ਬੋਲੇ, ਕਿੱਦਾਂ ਬਣਾ ਲਓਗੇ? ਬਣਾ ਹੀ ਨਹੀਂ ਸਕਦੇ। ਇਸ ਚੀਜ਼ ਦਾ ਮੈਂ ਤੁਹਾਨੂੰ ਦਿੰਦਾ। ਤੇ ਨਾ ਹੁਣ ਮੇਰੀ ਇੱਕ ਚੀਜ਼ ਮੈਂ ਕਹੂੰਗਾ, ਜਿਹੜਾ ਬੰਦਾ Canada ਬਾਰੇ Negative ਬੋਲਦਾ ਨਾ, ਤੇ ਉਹ ਤੋਂ ਕਿਨਾਰਾ ਕਰ ਲਿਆ ਕਰੋ। ਇਹ ਰੀਜ਼ਨ ਪਤਾ ਕਿਉਂ ਕਹਿ ਰਿਹਾ? ਮਾੜਾ ਨਾ ਹੁਣ ਝਾਤੀ ਮਾਰ ਕੇ ਦੇਖ ਲਿਓ, ਜਿਹੜਾ ਬੰਦੇ ਨੇ Canada ਬਾਰੇ Negative ਬੋਲਣਾ ਸ਼ੁਰੂ ਕੀਤਾ, ਕਿਉਂਕਿ ਨਾ ਹੁਣ ਉਹਨਾਂ ਦੀਆਂ ਵੀਡੀਓਜ਼ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ, ਤੇ ਅੱਜ ਮੈਂ ਸ਼ਾਇਦ ਕੰਟਰੋਵਰਸੀ ਦੇ ਵਿੱਚ ਤਾਂ ਨਹੀਂ, ਪਰ ਮੈਂ ਕਹਿਣਾ ਚਾਹੂੰਗਾ ਉਹਨਾਂ ਨੇ ਤਾਂ ਆਪਣੀ ਰੋਟੀਆਂ ਚਲਾਈਆਂ, ਚਾਹੇ ਕਹਿੰਦਾ ਕਹੂੰਗਾ ਕਿ ਕੀ ਕਹਿੰਦੇ ਪ੍ਰਮੋਸ਼ਨਾਂ ਕਰਕੇ ਲਾ ਲਾਂ, ਚਾਹੇ ਉੱਦਾਂ ਸੋਸ਼ਲ ਮੀਡੀਆ ਤੋਂ ਪੈਸੇ ਕਮਾ ਕੇ ਲਾਵਾਂ, ਚੰਗੇ ਪੈਸੇ ਉਹਨਾਂ ਨੇ ਕਮਾਏ ਆ। ਪਰ ਤੁਹਾਡਾ ਕੀ ਬਣਿਆ? ਨੈਗਟੀਵਿਟੀ ਦੇ ਨਾਲ ਬਹਿ ਗਿਆ ਨਾ ਕਿੱਦਾਂ। ਤੇ ਮੈਂ ਅੱਜ ਇਹ ਵੀ ਅੱਜ ਉੱਥੇ ਖੁੱਲ੍ਹ ਕੇ ਗੱਲ ਕਹਿਣਾ ਚਾਹੂੰਗਾ, ਜਦੋਂ ਆਪਾਂ ਕਿਸੇ ਦੀ ਸਰਕਾਰ ਬਾਰੇ ਕਿਸੇ ਦੇ ਘਰ ਰਹਿੰਦੇ ਹੋਈਏ ਉੱਥੇ ਉਹਦੇ ਉਹਨਾਂ ਨੂੰ ਗਾਲਾਂ ਕੱਢੀਏ, ਤੇ ਉਹ ਸਾਡੇ ਨਾਲ ਕਿੱਦਾਂ ਦਾ ਬਿਹੇਵ ਕਰਨ, ਜਿੰਨਾ ਮਰਜ਼ੀ ਬੰਦਾ ਸ਼ਰੀਫ ਹੋਵੇ, ਪਰ ਜਿੱਦਣ ਉਹਦੇ ਆਈ ਨਾ ਪੂਰਾ ਆਪਣੇ ਨਾਲ ਬਦਲਾ ਲੈਣਗੇ। ਤੇ ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਸਾਡੇ ਬੜੇ ਇੰਨੇ ਸੂਝਵਾਨ ਬੰਦੇ, ਪੜ੍ਹੇ ਲਿਖੇ ਬੰਦੇ ਜਦੋਂ Canada ਦੀ ਸਰਕਾਰਾਂ ਨੂੰ ਗਾਲਾਂ ਕੱਢਦੇ ਆ ਨਾ, ਤੁਹਾਨੂੰ ਕੀ ਲੱਗਦਾ ਜਦੋਂ ਉਹਨਾਂ ਨੂੰ ਸ਼ੇਅਰ ਵੱਜਦੇ, ਵੀਡੀਓ ਵੱਜਦੇ, ਕਿਤੇ ਉਹਨਾਂ ਦੇ ਲੋਕਲ ਕਿਤੇ ਚੀਜ਼ਾਂ ਨਹੀਂ ਜਾਂਦੀਆਂ ਹੋਣਗੀਆਂ, ਤੇ ਤੁਹਾਨੂੰ ਕੀ ਲੱਗਦਾ ਉਹ ਛੱਡ ਦਿੰਦੇ ਹੋਣਗੇ? ਸੋ ਇਹਨਾਂ ਚੀਜ਼ਾਂ ਤੋਂ ਕਦੋਂ ਘੱਟੋ ਘੱਟ ਇੱਦਾਂ ਦੀਆਂ ਵੀਡੀਓਜ਼ ਨੂੰ ਜਿੱਥੇ ਨੈਗਟੀਵਿਟੀ ਹੋਵੇ ਨਾ, ਤੋਂ ਸ਼ੇਅਰ ਤਾਂ ਮਤਲਬ ਬਚੋ ਬਚੋ ਜਿੰਨਾ ਬਚ ਹੋ ਸਕਦਾ ਦੇਖਣਾ, ਇੱਕ ਤਾਂ ਤੁਹਾਡੇ ਅੰਦਰ ਜਾਂਦੀ ਹੈ, ਇੱਕ ਸਪਰੈਡ ਹੁੰਦੀ ਹੈ। ਸੋ ਮੈਂ ਬੜਾ ਹੈਰਾਨ ਹੁੰਦਾ ਕਿਉਂਕਿ ਨਾ ਇੱਕ ਫਰੈਂਚ ਦੇ ਵੀ ਪਿੱਛੇ ਜੇ ਹੁਣ ਬੜੀਆਂ ਇੱਦਾਂ ਦੀਆਂ ਨੈਗਟੀਵਿਟੀ ਮੇਰੇ ਵੀਡੀਓ ਸਾਹਮਣੇ ਆਈਆਂ ਜੀ, Canada ਸਰਕਾਰ ਨੂੰ ਗਾਲਾਂ ਕੱਢਣ ਲੱਗ ਪਏ। ਪਹਿਲਾਂ ਤਾਂ ਉਹੀ ਨਾ, ਸਾਡੇ ਕੋਲ ਤਾਂ ਮਾੜਾ ਨਿਕਲਦਾ ਹੀ ਨਹੀਂ ਕਿਸੇ ਦਾ ਕਿ ਮੈਂ ਕਿਉਂ ਮਾੜਾ ਜੀ, ਸਾਨੂੰ Canada ਨੇ ਬਹੁਤ ਕੁਝ ਦਿੱਤਾ। ਵੈਸੇ ਆਪਣਾ ਦੇਖਣ ਦਾ ਨਜ਼ਰੀਆ ਮੈਂ ਤਾਂ ਕਹਿੰਦਾ ਪੋਜ਼ਿਟਿਵ ਦੇਖੋ ਹਰ ਬਾਰੇ, ਸਾਡੇ ਇੰਨੇ ਲੱਖਾਂ ਬੱਚੇ ਸੈੱਟ ਕੀਤੇ ਅੱਜ ਤੱਕ, ਜਿਹਦੇ ਮੈਂ ਤਾਂ ਕਹੂੰਗਾ ਕਿ ਸਾਡੇ ਇੰਨੇ ਪੰਜਾਬੀ ਕਿਤੇ Canada ਹੁਣ ਸ਼ੁਰੂ ਹੋਇਆ ਦੋ ਤਿੰਨ ਚਾਰ ਸਾਲ ਤੋਂ ਸ਼ੁਰੂ ਤੋਂ ਚੱਲਦਾ, ਨੋ ਡਾਊਟ Time ਆ ਚੱਲਣ ਦਿਆ, ਬਹੁਤ ਰੀਜ਼ਨ ਹੋ ਸਕਦੇ ਉਹਨਾਂ ਦੇ ਪਿੱਛੇ, ਆਮ ਉਹਨਾਂ ਕੋਲ ਇੰਨੀ ਮਾਈਗ੍ਰੇਸ਼ਨ ਨਹੀਂ ਸਾਂਭੀ ਗਈ ਤੇ ਕੁਛ ਵੀ ਆ, but they still working out. ਸਾਨੂੰ ਛੱਡ ਦੇਣਾ ਚਾਹੀਦਾ ਨਾ, ਉਹਨਾਂ ਨੇ ਜਿਹੜਾ ਮਤਲਬ ਕਿ ਸਾਨੂੰ ਦਿੱਤਾ ਚੀਜ਼ਾਂ। ਤੂੰ ਗਾਲਾਂ ਕੱਢ ਰਹੇ ਸੀ Canada ਬਾਹਰੋਂ ਬੰਦੇ ਪੱਕੇ ਕਰ ਰਹੇ ਆ, ਜਿੱਦਾਂ ਹੁਣ ਫਰੈਂਚ ਦੇ ਡਰਾਅ ਤਿੰਨ ਸੌ ਨੜਿੰਨਵੇਂ ਦਾ ਡਰਾਅ ਨਿਕਲਿਆ, ਯਾਰ ਉਹਨਾਂ ਨੇ ਤਾਂ ਨਹੀਂ ਕਿਹਾ ਬਾਹਰਲੇ ਬੰਦੇ ਆਓ, ਉਹਨਾਂ ਨੇ ਤਾਂ ਕਿਹਾ ਨਾ ਜਿਹੜਾ ਮਰਜ਼ੀ ਫਰੈਂਚ ਕਰਕੇ ਆ ਜੇ PR ਕਰ ਦਿੰਦੇ ਆ। ਤੇ ਉਹਨਾਂ ਨੇ ਅੱਜ ਮੈਂ ਤੁਹਾਨੂੰ ਦੱਸ ਦੇਵਾਂ, ਮੈਂ Canada ਦੀ ਸਰਕਾਰ ਦੀ ਫੇਵਰ ਨਹੀਂ ਮੈਂ ਦੱਸਦਾ ਕੋਈ, ਇਹ ਉਹੀ Canada ਦੀ ਸਰਕਾਰ ਆ ਜਿਹੜੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਵੀ ਇੱਥੇ ਨੀਅਰ ਅਬਾਊਟ ਫਰੈਂਚ ਸਿੱਖਣ ਦੇ ਤੁਹਾਨੂੰ ਪੈਸੇ ਦਿੰਦੇ ਸੀ ਤੇ ਸਾਡੇ ਬੱਚੇ ਨੇ ਪੈਸੇ ਲਏ, ਫਰੈਂਚ ਨਹੀਂ ਸਿੱਖੀ। ਜੇ ਸਿੱਖੀ ਹੁੰਦੀ, ਉਹਨਾਂ ਦੇ ਆਪਣਾ ਕੋਟਾ ਪੂਰਾ ਹੋ ਜਾਂਦਾ, ਤੁਹਾਨੂੰ ਲੱਗਦਾ ਕਿਤੇ ਬਾਹਰ ਆਉਣਾ ਸੀ? ਨਹੀਂ ਨਾ। ਸੋ ਆਪਾਂ ਇਹ ਚੀਜ਼ਾਂ ਨਹੀਂ ਦੇਖਦੇ ਹੈਗੇ, ਉਹਨਾਂ ਨੇ ਤਾਂ ਆਪਣਾ ਜੋ ਉਹਨਾਂ ਦੇ ਟਾਰਗੇਟਸ ਉਹ ਕੰਪਲੀਟ ਕਰਦੇ ਪਏ ਹੈਗੇ ਆ। ਤੇ ਮੈਂ ਇੱਕ ਹੋਰ ਚੀਜ਼ ਕਹਿੰਦਾ ਕਿ ਜਦੋਂ Canada 'ਚ ਪਿਛਲੇ ਸਾਲ ਪ੍ਰੋਟੈਸਟ ਹੋਏ ਸੀਗੇ ਤੇ ਉਹਨਾਂ ਦਾ ਨਤੀਜਾ ਸਭ ਨੂੰ ਪਤਾ, ਉਹਦੇ ਕਨਸੀਕੁਐਂਸ ਕੀ ਹੋਏ, Canada ਨੇ ਹੋਰ ਸਖਤੀ ਕੀਤੀ। ਸੋ ਮੈਂ ਇਸ ਲਈ ਕਹਿੰਦਾ ਕਿ ਆਪਾਂ ਕਹਿੰਦੇ ਨਾ ਜਿਹੜੇ ਮੁਲਕ 'ਚ ਰਹਿੰਦੇ ਉੱਦਾਂ ਦਾ ਸਾਨੂੰ ਉੱਦਾਂ ਦੇ ਵਰਗੇ ਰਹਿਣ ਸਹਿਣ ਹੋਣਾ ਚਾਹੀਦਾ। ਲੜਾਈ ਲੜੋ, ਕੋਈ ਵੀ ਲੜਾਈ ਲੜਨੀ, ਕਾਨੂੰਨੀ ਲੜਾਈ ਲੜੋ ਮੈਂ ਤਾਂ ਕਹੂੰਗਾ ਤੁਸੀਂ, ਬਟ not ਕਿਸੇ ਦੇ ਮਗਰ ਲਾ ਕੇ ਕਿਸੇ ਦਾ ਕੁਝ ਨਹੀਂ ਜਾਂਦਾ। ਅੱਜ ਜਿਹੜੇ ਤੁਹਾਨੂੰ ਸਲਾਹਾਂ ਦਿੰਦੇ ਜਾਂ ਇੱਦਾਂ ਕਰ ਲਾ ਉੱਦਾਂ ਕਰ ਲਾ, ਕਿਸੇ ਦਾ ਕੁਝ ਨਹੀਂ ਜਾਣਾ, ਉਹ ਤੁਹਾਡੇ ਅੱਗੇ ਜਾਣਾ। ਮੈਂ ਤਾਂ ਕਹਿੰਦਾ ਹੁੰਦਾ ਕਿ ਆਪਣੇ ਤੋਂ ਜੇ ਤੁਸੀਂ ਕਿਸੇ ਵੱਡੇ ਨੂੰ, ਚਾਹੇ ਮੈਂ ਇੰਡੀਆ ਦੀ ਗੱਲ ਹੀ ਕਰ ਲੈਂਦਾ, ਜੇ ਇੱਥੇ ਕੋਈ ਪ੍ਰੋਟੈਸਟ ਹੁੰਦਾ ਜਾਂ ਕੋਈ ਲੀਡਰ ਦੇ ਖਿਲਾਫ ਜਾਂ ਕੁਝ ਵੀ ਖਿਲਾਫ, ਉਦੋਂ ਭਾਵੇਂ ਉਹ ਸ਼ਰਤਾਂ ਮੰਨ ਲੈਣ, ਤੁਹਾਨੂੰ ਕੀ ਲੱਗਦਾ ਬਾਅਦ ਚੋਂ ਕਿਹੜੇ ਕੱਢਦੇ ਨਹੀਂ ਹੈਗੇ? ਉਹ ਪੰਜਾਬੀ ਦਾ ਜਿਹੜਾ ਵਰਡ ਹੈਗਾ ਤੇ ਸਭ ਨੂੰ ਪਤਾ, ਆਪਣੇ ਮਾਪੇ ਬੱਚਿਆਂ ਨੂੰ ਆਪਣੇ ਬੈਟਰ ਸਮਝਾ ਸਕਦੇ ਹੁੰਦੇ। ਜਦੋਂ ਕਹਿੰਦੇ ਨਾ ਜਿਹਦੀ ਵਾਰੀ ਆਉਂਦੀ ਆ ਤੇ ਫਿਰ ਉਹ ਆਪਣਾ ਪੂਰਾ ਮਤਲਬ ਕਿ ਕਰਦਾ ਹੀ ਆ, ਆਪਣਾ ਪੂਰਾ ਰੰਗ ਦਿਖਾਉਂਦਾ। ਸੋ ਇਹ ਚੀਜ਼ਾਂ ਤੋਂ ਸਾਨੂੰ ਮੈਨੂੰ ਲੱਗਦਾ ਕਿ ਆਪਾਂ ਆਪਾਂ ਨੂੰ ਸਿਰਫ ਇੱਕੋ ਚੀਜ਼ ਤੇ ਫੋਕਸ ਕਰਨਾ ਚਾਹੀਦਾ, ਕਰਮ ਤੇ। ਮੈਂ ਕੀ ਕਰਮ ਕਰਦਾ, ਮੇਰੀ ਕੀ ਡਿਊਟੀ ਆ, ਮੈਂ ਆਪਣੀ ਡਿਊਟੀ 'ਚ ਹੰਡਰਡ ਪਰਸੈਂਟ ਦੇਣਾ, ਤੇ ਉਹ ਗੱਲ ਜਿਹੜੀ ਕੀ ਆ ਸਿਰੇ ਤੇ ਉਹ ਬੱਚਿਆਂ ਨੂੰ ਸਿਰੇ ਵੀ ਲੈ ਕੇ ਜਾਊਗੀ। ਇੱਥੇ ਕਿ ਮੈਂ ਹੋਰ ਐਡ ਔਨ ਕਰ ਦੇਵਾਂ, ਮਾਪਿਆਂ ਨੂੰ ਕਹੂੰਗਾ ਥੋੜ੍ਹੀ ਜਿਹੀ ਸਖਤੀ ਤੁਹਾਨੂੰ ਆਪਣੇ ਬੱਚਿਆਂ ਤੇ ਕਰਨੀ ਪੈਣੀ, ਜਾਂ ਚੈੱਕ ਕਹਿ ਲੂੰਗਾ ਰੱਖਣਾ ਪੈਣਾ, ਕਿਉਂਕਿ ਬਹੁਤ ਸਾਰੇ ਪੇਰੈਂਟਸ ਅੱਜ ਕੱਲ੍ਹ ਨਾ ਦਸ ਪੁੱਛਣ ਆਉਂਦੇ ਆ ਜਾਂ ਸਲਾਹਾਂ ਲੈਣ ਆਉਂਦੇ, ਉਦੋਂ ਪੁੱਛਣ ਆਉਂਦੇ ਜਦੋਂ ਕਹਿੰਦੇ ਨਾ ਮੇਲਾ ਲੁੱਟਿਆ ਜਾਂਦਾ। ਉਹ ਕਿਹੜੀ ਸਲਾਹ ਹੁੰਦੀ ਆ? ਬੱਚਿਆਂ ਨੂੰ ਮੈਂ ਕਹਿਣਾ ਚਾਹੂੰ, ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਆਪਣੇ ਬੱਚਿਆਂ ਤੋਂ ਹਰ ਮਹੀਨੇ ਬਾਅਦ ਪੁੱਛਿਆ ਕਰੋ, ਭਰਾ ਤੇਰੀ ਅਟੈਂਡੈਂਸ ਕੀ ਚੱਲਦੀ ਹੈ, ਆਪਣਾ portal page login I D detail ਕਰਕੇ ਅੱਜ ਕੱਲ੍ਹ ਸਭ ਕੁਝ ਤਾਂ ਚੱਲਣ ਡਿਆ, ਤੁਸੀਂ ਸਭ ਫੋਨਾਂ 'ਚ ਅੱਜ ਕੱਲ੍ਹ ਸਾਰੇ ਮਾਪੇ ਅਪਡੇਟ ਆ, ਉਹਦਾ ਪੋਰਟਲ ਆਪ ਖੋਲ੍ਹ ਕੇ ਦੇਖ ਲਿਆ ਕਰੋ ਕਿ ਤੇਰੀ ਅਟੈਂਡੈਂਸ ਕਿੰਨੀ ਚੱਲਣ ਦੀ, ਕਿਸੇ ਸਬਜੈਕਟ 'ਚੋਂ ਫੇਲ ਤਾਂ ਨਹੀਂ ਹੋ ਰਿਹਾ। ਇਹ ਚੀਜ਼ ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਅੱਜ ਹੀ ਮੇਰੇ ਤੋਂ ਪੇਰੈਂਟਸ ਇੱਕ ਮਿਲ ਕੇ ਗਏ, ਤੇਰਾਂ ਸਬਜੈਕਟ 'ਚੋਂ ਦਸ ਸਬਜੈਕਟ 'ਚੋਂ ਬੇਟਾ ਉਹਨਾਂ ਦਾ ਫੇਲ ਹੋ ਗਿਆ। ਹੁਣ ਤੁਹਾਨੂੰ ਵੀ ਪਤਾ ਜਦੋਂ ਸਬਜੈਕਟ 'ਚੋਂ ਫੇਲ ਹੋ ਗਿਆ, ਦੁਬਾਰਾ ਰੀਪੇਅਰ ਕਰਨਾ ਪੈਣਾ, ਪੰਦਰਾਂ ਸੋਲਾਂ ਸੋਲਾਂ ਸਤਾਰਾਂ ਅਠਾਰਾਂ ਦੋ ਹਜ਼ਾਰ ਡਾਲਰ ਲੱਗਦੇ, ਕਿੰਨੀ ਫੀਸ ਲੱਗਣੀ ਹੈ। ਸੋ ਇਸ ਲਈ ਮੈਂ ਤਾਂ ਕਹੂੰਗਾ ਬਚੋ ਜਿੰਨਾ ਬਚ ਹੋ ਸਕਦਾ। ਸੋ ਜੇ ਤੁਸੀਂ ਇਹ ਸਖਤੀ ਬੱਚਿਆਂ ਤੇ ਕਰਦੇ ਆ ਤੇ ਇਹ ਸਖਤੀ ਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੀ ਹੋਏਗਾ, ਇਹਦਾ ਨੁਕਸਾਨ ਤੁਹਾਨੂੰ ਨਹੀਂ ਹੁੰਦਾ। ਹਾਂ, ਬੱਚਿਆਂ ਨੂੰ ਵੀ ਕਹੂੰਗਾ ਜੇ ਤੁਹਾਡੇ ਮਾਪੇ ਤੁਹਾਡੇ ਨਾਲ ਸਖਤੀ ਕਰਦੇ ਆ, ਗੁੱਸਾ ਕਰਨ ਦੀ ਬਜਾਏ ਆਪਣੇ ਮਾਪੇ ਦੀ ਇਸ ਲਈ ਸਪੋਰਟ ਕਰੋ, ਕਿਉਂਕਿ ਆਉਣ ਵਾਲਾ ਕੱਲ੍ਹ ਤੁਹਾਡਾ ਮਾਪਿਆਂ ਨੇ ਬਣਾ ਦੇਣਾ। ਸੋ ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਓ, ਜਿਹੜਾ ਕਿ ਇਸ ਲਈ ਆਪਣੇ ਬੱਚੇ ਵੀ ਕਈ ਕਹਿੰਦੇ ਤੇ ਮਾਪੇ ਵੀ ਇੱਥੇ ਕਹਿਣ ਲੱਗਦੇ ਕਿ ਯਾਰ ਮੇਰੇ ਬੱਚੇ ਤਾਂ ਉੱਥੇ ਬੜੀ ਸਟਰਗਲ ਕਰ ਰਹੇ ਆ, ਸ਼ਾਇਦ ਤੰਗ ਹੀ ਨਾ ਹੋ ਜਾਣ। ਕਿਤੇ ਤੰਗ ਨਹੀਂ ਹੁੰਦੇ, ਆਉਣ ਵਾਲੇ ਸਮੇਂ 'ਚ ਉਹਨਾਂ ਦਾ ਫਾਇਦਾ ਕਰਾਉਂਗੇ ਤੁਸੀਂ ਇਹ ਚੀਜ਼ਾਂ ਕਰੋਗੇ। ਤੇ ਬਾਕੀ ਜਿੰਨੀ ਹੋ ਸਕੇ ਨੈਗਟੀਵਿਟੀ ਤੋਂ ਬਚੋ। ਜਿਹੜਾ ਵੀ ਵਲੌਗਰ Negative ਵੀਡੀਓ Canada ਬਾਰੇ ਬੋਲਦਾ, ਕੋਈ ਵੀ ਹੋਵੇ, ਹਾਂ ਅਪਡੇਟ ਸੁਣੋ ਛੱਡ ਦਿਓ, ਮੈਂ ਕਹਿੰਦਾ ਛੱਡ ਦਿਓ। ਅਪਡੇਟ ਸੁਣਨੇ ਆ Canada ਦੀ ਐਮਬੈਸੀ ਦੀ ਸਾਈਟ ਤੇ ਚੱਲੋ। ਮੇਰੀ ਇਹ ਅੱਜ ਦੀ ਲਾਈਨ ਨਹੀਂ, ਮੇਰੀਆਂ ਪੁਰਾਣੀਆਂ ਲਾਈਨਾਂ ਪੰਜ ਸੱਤ ਸਾਲ ਪੁਰਾਣੀਆਂ ਵੀ, ਕਿ ਜੇ ਤੁਹਾਨੂੰ ਲੱਗੇ ਕਿ ਯਾਰ ਪਿਨੈਕਲ ਐਜੂਕੇਸ਼ਨ Negative ਕਰਦਾ ਇਹ, ਮਤਲਬ ਕਿ ਵੀ ਵਿਊਜ਼ ਹੀ ਦੌੜਦਾ, ਸਾਨੂੰ ਵੀ ਮੈਂ ਕਹਾਂ ਅਨਸਬਸਕ੍ਰਾਈਬ ਕਰ ਦਿਓ। ਅਸੀਂ ਉਹਨਾਂ ਚੋਂ ਮੈਂ ਕਹਿੰਦਾ ਕਿਉਂਕਿ ਮੈਂ ਚਾਹੁੰਦਾ ਕਦੇ ਵੀ ਸਾਡੇ ਕਾਰਨ ਕਦੀ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਹਮੇਸ਼ਾ ਪੋਜ਼ਿਟਿਵਿਟੀ, ਹਮੇਸ਼ਾ ਸੱਚਾਈ, ਹਮੇਸ਼ਾ ਆਪਣੇ ਕਰਮ ਵਾਲੇ ਪਾਸੇ ਧਿਆਨ ਦਿਓ, ਬਾਕੀ ਉਸ ਵਾਹਿਗੁਰੂ ਤੇ ਛੱਡ ਦਿਓ, ਆਉਣ ਵਾਲਾ ਕੱਲ੍ਹ ਵਧੀਆ ਹੀ ਹੋਏਗਾ। ਤੇ Canada ਦੇ ਵਿੱਚ ਕਿਸੇ Time ਵੀ ਪੋਜ਼ਿਟਿਵ ਚੀਜ਼ਾਂ ਆਪਾਂ ਦੇਖ ਸਕਦੇ ਹਾਂ, ਕਿਉਂਕਿ Canada ਦੀਆਂ ਜਿਹੜੀਆਂ ਚੀਜ਼ਾਂ, ਇਹ Canada ਦੀ ਹਿਸਟਰੀ ਹੈ ਤੇ ਕਰਕੇ ਦਿਖਾਏਗਾ, ਕਿਉਂਕਿ Canada ਨੇ ਦੋ ਹਜ਼ਾਰ ਪੱਚੀ 'ਚ ਬਹੁਤ ਘੱਟ ਵੀਜ਼ਾ ਜਿਹੜਾ ਕਿ ਇਮੀਗ੍ਰੇਸ਼ਨ 'ਚ ਜਿਹੜਾ ਦਿੱਤਾ, ਰੀਜ਼ਨ is that ਪਹਿਲੇ ਬੰਦਿਆਂ ਦੇ ਵਿੱਚ ਸੈਟਲ ਹੋਣ ਵਾਸਤੇ। ਤੇ ਇਸ ਲਈ ਸਾਨੂੰ ਜੇ ਕੋਈ ਚੀਜ਼ਾਂ ਖਰਾਬ ਹੋਈਆਂ ਹੋਣ ਨਾ, ਤੇ ਉਹਨੂੰ Time ਜ਼ਰੂਰ ਦੇਣਾ ਚਾਹੀਦਾ। ਤੇ ਇਹ ਰਿਸੈਸ਼ਨ ਆਲ ਓਵਰ ਵਰਲਡ 'ਚ ਆ, ਨਾਟ ਸਿਰਫ ਕੱਲਾ Canada ਦੇ ਵਿੱਚ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ। ਤੁਹਾਡੀ ਕੋਈ ਪ੍ਰੋਫਾਈਲ ਟੂ ਪ੍ਰੋਫਾਈਲ ਕੋਈ ਕੁਐਰੀ ਹੈਗੀ ਹੈ ਤੇ ਜ਼ਰੂਰ ਸਾਡੇ ਨਾਲ ਸਾਂਝੀ ਕਰੋ। ਬਾਕੀ ਆਪਾਂ ਲਾਈਵ ਸੈਸ਼ਨ ਵੀ ਤੁਹਾਡੇ ਨਾਲ ਸਾਂਝੇ ਸਟਾਰਟ ਕਰਾਂਗੇ ਜਲਦੀ, Canada ਦੇ ਇੰਡੀਆ ਦੇ Time ਨੂੰ ਮੁੱਖ ਰੱਖਦੇ ਹੋਏ, ਤਾਂ ਕਿ ਲਾਈਵ ਕਾਲਸ ਤੁਹਾਡੀਆਂ ਲੈ ਸਕੀਏ। ਜੇ ਕੋਈ ਸਾਡੇ ਇੱਕ ਸਲਾਹ ਨਾਲ ਕਿਸੇ ਦਾ ਕੋਈ ਫਾਇਦਾ ਹੁੰਦਾ ਤੇ we will always, ਮਤਲਬ ਕਿ ਅਸੀਂ ਪਰਮਾਤਮਾ ਦਾ thank you ਕਰਦੇ ਹਾਂ ਤੇ ਅਸੀਂ ਬੱਚਿਆਂ ਨੂੰ ਵੀ welcome ਕਰਦੇ ਹਾਂ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ।
ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। So thank you so much. ਸੋ ਸਾਰੇ ਵਿਦਿਆਰਥੀ ਨੂੰ ਕਹੂੰਗਾ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਤੀਰਥ ਜੀ ਦੇ ਨਾਲ ਗੱਲ ਕਰੋ, ਜਲੰਧਰ ਜਾ ਕੇ ਮਿਲੋ ਤੀਰਥ ਜੀ ਨੂੰ। ਜੇ ਤੁਹਾਡੀ ਰਿਫਿਊਜ਼ਲ ਹੈ ਤੇ ਬਹੁਤ ਬਰੀਕੀ ਦੇ ਨਾਲ ਤੀਰਥ ਜੀ ਤੋਂ ਕਾਰਨ ਸਮਝੋ। ਜੇ ਤੁਹਾਡੀ ਫਾਈਲ ਰੀਫਾਈਲ ਹੋ ਕੇ ਵੀਜ਼ਾ ਲੈਣ ਵਾਲੀ ਹੋਊ ਤਾਂ ਹੀ ਤੀਰਥ ਜੀ ਰਿਪਲਾਈ ਕਰਨਗੇ। ਬਾਕੀ ਅਗਰ ਰਿਫਿਊਜ਼ਲ ਫੇਰ ਆਉਂਦੀ ਹੈ ਤੇ ਤੀਰਥ ਜੀ ਨੇ ਕਿਸੇ ਤਰ੍ਹਾਂ ਦੀ ਕੋਈ Processing ਫੀਸ ਨਹੀਂ ਲੈਣੀ। ਜੇ ਵੀਜ਼ਾ ਆਇਆ ਤਾਂ ਹੀ ਉਹਨਾਂ ਨੇ ਆਪਣੇ ਮਿਹਨਤ ਵਾਲੇ ਪਾਸੇ ਤੁਹਾਨੂੰ ਬੇਨਤੀ ਕਰਨੀ ਹੈ। So thank you so much Tirath ji. ਮੈਨੂੰ ਲੱਗਦਾ ਹੈ ਕਿ ਇਹਦੇ 'ਚ ਵਿਦਿਆਰਥੀਆਂ ਦਾ ਵੀ ਭਲਾ ਹੈ, ਵਿਦਿਆਰਥੀਆਂ ਨੂੰ ਅਸਲੀ ਗਾਈਡ ਨੇ ਜਿਹੜੇ ਅੱਜ ਉਹਨਾਂ ਦੀ ਜ਼ਰੂਰਤ ਹੈ ਔਰ ਤੁਸੀਂ ਉਹ ਭੂਮਿਕਾ ਅਦਾ ਕਰ ਰਹੇ ਹੋ। Thank you so much.